ਤਪਸਵੀ ਸੂਰਬੀਰ ਸੰਤ ਸਿਪਾਹੀ ਬਾਬਾ ਬੀਰ ਸਿੰਘ ਜੀ ਨੌਰੰਗਾਬਾਦੀ, ਉਹਨਾਂ ਦਾ ਇਹ ਨੌਰੰਗਾਬਾਦ ਵਾਲਾ ਜਿਹੜਾ ਨਾਮ ਹੈ, ਜਿੱਥੇ ਉਹਨਾਂ ਨੇ ਲੰਬਾ ਸਮਾਂ ਰਹਿ ਕਰਕੇ ਤਪੱਸਿਆ ਕੀਤੀ, ਤਰਨ ਤਾਰਨ ਸਾਹਿਬ ਦੇ ਪਰਲੇ ਪਾਸੇ ਨਾਲ ਹੀ ਨਗਰ ਹੈ, ਇਸ ਕਰਕੇ ਉਹਨਾਂ ਦੇ ਨਾਮ ਦੇ ਨਾਲ ਪੱਕੇ ਤੌਰ ਤੇ ਨੌਰੰਗਾਬਾਦ ਜੁੜ ਗਿਆ। ਉਂਝ ਬਾਬਾ ਜੀ ਦਾ ਜਨਮ ਗੱਗਾ ਗਗੋਬੂਆ ਨਗਰ ਦਾ ਹੈ। ਪਿਤਾ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ, ਮਾਤਾ ਸਤਿਕਾਰਯੋਗ ਮਾਤਾ ਧਰਮ ਕੌਰ ਜੀ, ਤਿੰਨਾਂ ਦੇ ਗ੍ਰਹਿ ਵਿਖੇ ਆਪ ਜੀ ਨੇ ਸੰਸਾਰ ਨੂੰ ਤਾਰਨ ਦੇ ਹਿੱਤ, ਪੰਥ ਪ੍ਰਸਤੀ ਦੇ ਲਈ, ਖੁਦਾ ਪ੍ਰਸਤੀ ਦੇ ਲਈ ਅਵਤਾਰ ਧਾਰਨ ਕੀਤਾ। ਕਿਉਂ? ਕਿਉਂਕਿ ਮਹਾਂਪੁਰਖਾਂ ਦੇ ਜਿਹੜੇ ਜਨਮ ਨੇ ਉਹ ਨਹੀਂ ਹੋਇਆ ਕਰਦੇ। ਗੁਰਬਾਣੀ ਦਾ ਬਚਨ ਹੈ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਪਰਉਪਕਾਰ ਹਿੱਤ ਆਉਂਦੇ ਨੇ। ਸੋ ਉਹਨਾਂ ਦੇ ਪਾਵਨ ਦਿਹਾੜੇ ਆਪ ਜੀ ਮਨਾ ਰਹੇ ਹੋ। ਭਾਈ ਗੁਰਦਾਸ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ। ਉਹ ਕਹਿੰਦੇ ਨੇ ਮਹਾਂਪੁਰਖਾਂ ਦੇ ਚਰਨਾਂ ਦੀ ਪੂਜਾ ਹੁੰਦੀ ਹੈ, ਮਹਾਂਪੁਰਖਾਂ ਦੇ ਚਰਨ ਪੂਜੇ ਜਾਂਦੇ ਨੇ, ਤੇ ਉਹਨਾਂ ਦੇ ਚਰਨ ਪੂਜਣ ਦਾ ਕਾਰਨ ਕੀ ਹੈ? ਤਾਂ ਭਾਈ ਗੁਰਦਾਸ ਜੀ ਨੇ ਆਏ ਹੋਏ ਜਗਿਆਸੂ ਨੂੰ ਸਵਾਲ ਦਾ ਉੱਤਰ ਦਿੰਦਿਆਂ ਫਰਮਾਇਆ, ਉਹ ਕਹਿੰਦੇ ਨੇ ਵੇਖੋ ਸਰੀਰ ਦੇ ਕਿੰਨੇ ਅੰਗ ਨੇ, ਸਭ ਤੋਂ ਉੱਪਰਲੇ ਪਾਸੇ ਲੱਗਾ ਹੋਇਆ ਬੰਦੇ ਦਾ ਸਿਰ, ਇਹ ਸਿਰ ਉੱਚਾ ਹੈ ਤੇ ਚਰਨ ਤਾਂ ਬੜੇ ਨੀਵੇਂ ਨੇ। ਸਰੀਰ ਦੇ ਸਭ ਤੋਂ ਹੇਠਲੇ ਭਾਗ ਦੇ ਚਰਨ ਪੈਰ ਲੱਗੇ ਹੋਏ ਨੇ, ਪਰ ਅੱਜ ਤੱਕ ਜਿੰਨੀ ਪੂਜਾ ਹੋਈ, ਜਿੰਨੀ ਕਿਸੇ ਦੇ ਭਗਤੀ ਕੀਤੀ, ਉਹਨਾਂ ਦਾ ਸਤਿਕਾਰ ਕਰਨ ਦੇ ਲਈ ਚਰਨਾਂ ਦੀ ਪੂਜਾ ਹੋਈ। ਭਾਈ ਗੁਰਦਾਸ ਜੀ ਕਿਰਪਾ ਕਰਕੇ ਦੱਸੋ, ਉਹਨਾਂ ਦੇ ਚਰਨਾਂ ਦੀ ਹੀ ਪੂਜਾ ਕਿਉਂ? ਤਾਂ ਉਹਨਾਂ ਨੇ ਬੜਾ ਪਿਆਰਾ ਬਚਨ ਕੀਤਾ ਆਪਣੀ ਪਾਵਨ ਪੌੜੀ ਦੇ ਅੰਦਰ ਵਾਰ ਦੇ ਰਾਹੀਂ। ਉਹ ਕਹਿੰਦੇ ਸਿਰ ਉੱਚਾ ਨੀਵੇਂ ਚਰਨ ਸਿਰ ਪੈਰੀਂ ਪਾਂਦੇ, ਮੂੰਹ ਅੱਖੀਂ ਨੱਕ ਕੰਨ ਹੱਥ ਦੇ ਭਾਰ ਉਚਾਂਦੇ, ਸਭ ਚਿਹਣ ਛੱਡ ਪੂਜੀਅਨ ਕੌਣ ਕਰਮ ਕਮਾਂਦੇ। ਮੈਂ ਥੋੜੇ ਥੋੜੇ ਅਰਥ ਬਿਆਨ ਕਰਦੇ ਹਾਂ। ਕਹਿੰਦੇ ਸਿਰ ਉੱਚਾ ਹੈ, ਨੀਵੇਂ ਚਰਨ ਨੇ, ਪਰ ਜਿਹੜੇ ਚਰਨ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਨੇ, ਗੁਰੂ ਕੇ ਬਚਨ ਨੂੰ ਕਮਾਉਂਦੇ ਨੇ, ਉਹਨਾਂ ਚਰਨਾਂ ਤੇ ਉੱਚੇ ਸਿਰ ਵੀ ਝੁਕ ਜਾਇਆ ਕਰਦੇ ਨੇ।
ਇਹ ਜਿਹੜੇ ਚਰਨ ਨੇ, ਪੈਰ ਨੇ, ਸਾਰੀ ਦੇਹੀ ਦਾ ਭਾਰ ਚੁੱਕਦੇ ਨੇ। ਮੂੰਹ, ਅੱਖੀਂ, ਨੱਕ, ਕੰਨ, ਹੱਥ ਦੇ ਭਾਰ ਉਚਾਂਦੇ, ਸਭ ਚੇਹਣ ਛੱਡ ਪੂਜੀਆਂ ਕੌਣ ਕਰਮ ਕਮਾਂਦੇ। ਇਹ ਸਵਾਲ ਹੈ ਵੀ ਇਹ ਕਿਹੜਾ ਚੰਗਾ ਕਰਮ ਕੀਤਾ ਇਹਨਾਂ ਨੇ, ਪੂਜੇ ਜਾਂਦੇ ਨੇ। ਤਾਂ ਭਾਈ ਗੁਰਦਾਸ ਜੀ ਨੇ ਉੱਤਰ ਦਿੱਤਾ, ਉਹ ਕਹਿੰਦੇ ਗੁਰ ਸਰਣੀ ਸਾਧ ਸੰਗਤੀ ਨਿਤ ਚੱਲ ਚੱਲ ਜਾਂਦੇ। ਇਹ ਪੈਰ ਕਿਉਂ ਪੂਜਣ ਯੋਗ ਹੋਏ? ਕਿਉਂਕਿ ਇਹ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲੇ, ਗੁਰੂ ਕੇ ਉਪਦੇਸ਼ ਨੂੰ ਕਮਾਉਣ ਵਾਲੇ ਬਣੇ। ਗੁਰ ਸਰਣੀ ਸਾਧ ਸੰਗਤੀ ਨਿਤ ਚੱਲ ਚੱਲ ਜਾਂਦੇ, ਵਤਨ ਪਰ ਉਪਕਾਰ ਨੂੰ ਕਰ ਪਾਰ ਵਸਾਂਦੇ। ਭਾਈ ਗੁਰਦਾਸ ਜੀ ਕਹਿੰਦੇ ਜਿੰਨੇ ਕਦਮ ਤੁਰਦੇ ਨੇ ਇਹ ਪਰ ਉਪਕਾਰ ਦੇ ਲਈ ਤੁਰਦੇ ਨੇ। ਬਾਬਾ ਬੀਰ ਸਿੰਘ ਜੀ ਦਾ ਜਿਹੜਾ ਜੀਵਨ ਹੈ ਇਹ ਪਰ ਉਪਕਾਰ ਦੇ ਨਾਲ ਭਰਿਆ ਹੋਇਆ, ਪਰ ਉਪਕਾਰ ਦੇ ਨਾਲ। ਵਤਨ ਪਰ ਉਪਕਾਰ ਨੂੰ ਕਰ ਪਾਰ ਵਸਾਂਦੇ। ਪਾਰ ਵਸਾਉਣ ਦਾ ਅਰਥ ਹੁੰਦਾ ਜਿੰਨਾ ਜ਼ੋਰ ਲੱਗੇ, ਇਹ ਕਦਮ ਕਿਸੇ ਦਾ ਬੁਰਾ ਕਰਨ ਲਈ ਨਹੀਂ ਤੁਰਦੇ, ਇਹ ਕਦਮ ਸਾਰਿਆਂ ਦਾ ਭਲਾ ਕਰਨ ਲਈ ਤੁਰਦੇ ਨੇ। ਤੇ ਗੁਰਸਿੱਖ ਉਹ ਹੈ, ਭਾਈ ਗੁਰਦਾਸ ਜੀ ਦਾ ਹੀ ਬਚਨ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਗੋਲਾ ਮੁੱਲ ਖਰੀਦ ਕਾਰੇ ਜੋਵਣਾ। ਗੁਰਸਿੱਖ ਉਹ ਹੈ ਜਿਹੜਾ ਗੁਰੂ ਕੇ ਬਚਨ ਤੇ ਚੱਲਦਾ। ਤੇ ਸਿੱਖ ਜਿੰਨੇ ਚਿਰ ਤੱਕ ਪਰ ਉਪਕਾਰ ਨਹੀਂ ਚਿਤਵਦਾ, ਗੁਰੂ ਦੇ ਚਰਨਾਂ ਵਿੱਚ ਇਹਦੀ ਅਰਦਾਸ ਵੀ ਉਦੋਂ ਕਬੂਲ ਹੁੰਦੀ ਹੈ ਜਦੋਂ ਇਹ ਸਭ ਅਰਦਾਸ ਕਰਨ ਤੋਂ ਬਾਅਦ ਕਹਿ ਦਿੰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਾਬਾ ਬੀਰ ਸਿੰਘ ਜੀ ਦਾ ਉਹ ਸੁਭਾਅ ਜਿਹੜੇ ਸੁਭਾਅ ਨੇ ਭਰਾਵਾਂ ਨੂੰ ਭਰਾਵਾਂ ਨਾਲ ਨਹੀਂ ਲੜਨ ਦਿੱਤਾ। ਕੌਮ ਦੁਫਾੜ ਹੋਈ ਪਈ ਸੀ। ਮੈਂ ਟੂਕ ਮਾਤਰ ਹੀ ਬੇਨਤੀ ਕਰਨੀ, ਅਠਾਰਾਂ ਸੌ ਉਨਤਾਲੀ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰ ਗਏ। ਉਹਨਾਂ ਤੋਂ ਬਾਅਦ ਡੋਗਰਿਆਂ ਨੂੰ ਸਮਾਂ ਮਿਲ ਗਿਆ ਆਪਣੀਆਂ ਸਾਜ਼ਿਸ਼ਾਂ ਘੜਨ ਦਾ। ਹੁਣ ਉਹ ਆਪਣਿਆਂ ਦੇ ਹੱਥੋਂ ਆਪਣਿਆਂ ਦਾ ਕਤਲ ਕਰਵਾਉਂਦੇ ਪਏ ਨੇ। ਸੱਚ ਝੂਠ ਗੰਢ ਕੇ ਉਧਰ ਕੁਝ ਹੋਰ ਦੱਸਣਾ, ਇੱਧਰ ਕੁਝ ਹੋਰ ਦੱਸਣਾ, ਤੇ ਦੋਵੇਂ ਪਾਸਿਓਂ ਹੀ ਉਹਨਾਂ ਦੇ ਆਪਣੇ ਮਰਵਾ ਦੇਣੇ ਤੇ ਆਪਣਿਆਂ ਦੇ ਕੋਲੋਂ ਮਰਵਾ ਦੇਣੇ। ਜਦੋਂ ਇਹ ਬੁਰਸ਼ਾਗਰਦੀ ਬਾਬਾ ਬੀਰ ਸਿੰਘ ਜੀ ਨੇ ਦੇਖੀ, ਕਿਉਂਕਿ ਉਹ ਆਪ ਇਹਨਾਂ ਫੌਜਾਂ ਦੇ ਵਿੱਚ ਭਰਤੀ ਰਹੇ ਤੇ ਉਹ ਮਹਾਨ ਗੁਰਸਿੱਖੀ ਦੇ ਮਾਲਕ ਬਾਬਾ ਬੀਰ ਸਿੰਘ ਜੀ ਨੇ ਇਹ ਨੌਰੰਗਾਬਾਦ ਜਿਨ੍ਹਾਂ ਦਾ ਉਸ ਵਕਤ ਡੇਰਾ ਸੀ, ਇਹਨਾਂ ਦੀ ਸ਼ਰਨ ਦੇ ਵਿੱਚ ਸਿੱਖ ਦਰਬਾਰ ਦੇ ਕੁਝ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੰਸ਼ਜ ਨੇ ਔਰ ਜਿਹੜੇ ਪੰਥ ਪ੍ਰਸਤ ਨੇ, ਉਹਨਾਂ ਨੇ ਸ਼ਰਨ ਲਈ।
ਬਾਬਾ ਜੀ ਨੂੰ ਬੇਨਤੀ ਕੀਤੀ ਔਰ ਸ਼ਰਨ ਲਈ। ਇੱਥੇ ਕੰਵਰ ਕਸ਼ਮੀਰਾ ਸਿੰਘ, ਕੰਵਰ ਪਸ਼ੌਰਾ ਸਿੰਘ, ਸਰਦਾਰ ਅਤਰ ਸਿੰਘ ਸੰਧਾਵਾਲੀਆ, ਸਰਦਾਰ ਹਰੀ ਸਿੰਘ ਨਲੂਆ ਦਾ ਪੁੱਤਰ ਸਰਦਾਰ ਜਵਾਹਰ ਸਿੰਘ, ਅਨੇਕਾਂ ਜਿਹੜੇ ਗੁਰਸਿੱਖ ਨੇ, ਉਹਨਾਂ ਨੇ ਗੁਰੂ ਕੇ ਚਰਨਾਂ ਦੇ ਵਿੱਚ, ਗੁਰੂ ਕੇ ਸਿੱਖ ਦੇ ਚਰਨਾਂ ਦੇ ਵਿੱਚ ਜਾ ਕੇ ਸ਼ਰਨ ਲਈ। ਬਾਬਾ ਜੀ ਵੀ ਆ ਚੁੱਕੇ ਨੇ। ਡੋਗਰਾ ਜਿਹੜਾ ਸਮੇਂ ਦਾ ਪ੍ਰਧਾਨ ਮੰਤਰੀ, ਉਹਨੇ ਆਖਿਆ ਕਿ ਜਿਹੜੇ ਸਿੱਖ ਨੇ ਇਹਨਾਂ ਨੂੰ ਸਾਡੇ ਹਵਾਲੇ ਕਰ ਦਿਓ, ਕਿਉਂਕਿ ਇਹ ਬਾਗੀ ਨੇ, ਇਹ ਸਾਡੀ ਹਕੂਮਤ ਦੇ ਵਿਰੁੱਧ ਸਾਜ਼ਿਸ਼ਾਂ ਕਰਦੇ ਨੇ, ਸਾਡੇ ਹਵਾਲੇ ਕਰ ਦਿਓ। ਪਰ ਬਾਬਾ ਬੀਰ ਸਿੰਘ ਜੀ ਨੇ ਆਖਿਆ, ਉਹ ਕਹਿੰਦੇ ਸਾਨੂੰ ਗੁਰੂ ਸਾਹਿਬਾਨਾਂ ਨੇ ਹੁਕਮ ਕੀਤਾ ਹੈ, ਅਸੀਂ ਤੇ ਭਾਈਆ ਭਾਈ ਕਨ੍ਹਈਆ ਦੇ ਖਾਨਦਾਨ ਦੇ ਵਿੱਚੋਂ ਆ, ਸਾਨੂੰ ਤਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ। ਭਾਈ ਕਨ੍ਹਈਆ ਜਿਹੜਾ ਜੰਗ ਦੇ ਮੈਦਾਨ ਦੇ ਅੰਦਰ ਦੁਸ਼ਮਣਾਂ ਨੂੰ ਤੇ ਆਪਣਿਆਂ ਨੂੰ ਬਿਨਾਂ ਵਿਤਕਰੇ ਤੋਂ ਜਲ ਛਕਾਈ ਜਾ ਰਿਹਾ ਹੈ। ਜਦੋਂ ਸ਼ਿਕਾਇਤ ਕਰਨ ਵਾਲਿਆਂ ਨੇ ਜਾ ਕੇ ਸ਼ਿਕਾਇਤ ਕੀਤੀ ਕਿ ਪਾਤਸ਼ਾਹ ਅਸੀਂ ਮਾਰਦੇ ਹਾਂ, ਇਹ ਜਿਉਂਦੇ ਕਰੀ ਜਾਂਦਾ ਪਾਣੀ ਪਿਆ ਪਿਆ ਕੇ, ਦੁਸ਼ਮਣਾਂ ਨੂੰ ਪਾਣੀ ਪਿਆਈ ਜਾ ਰਿਹਾ ਹੈ। ਗੁਰਦੇਵ ਨੇ ਕੋਲ ਸੱਦ ਕੇ ਝਿੜਕਣੀ ਮਾਰੀ ਕਿ ਬਗਾਨਿਆਂ ਨੂੰ ਪਾਣੀ ਕਿਉਂ ਪਾਇਆ। ਸਗੋਂ ਜਦੋਂ ਦੱਸਿਆ, ਹਜ਼ੂਰ ਖੁਸ਼ ਹੋਏ, ਨਾਲ ਥਾਪੜਾ ਦਿੱਤਾ, ਮਲਮ ਕੱਢ ਕੇ ਆਪਣੇ ਖੀਸੇ ਦੇ ਵਿੱਚੋਂ ਕਹਿੰਦੇ ਨੇ, ਲੈ ਨਾਲ ਨਾਲ ਮਰਮ ਪੱਟੀ ਵੀ ਕਰਿਆ ਕਰ। ਬਾਬਾ ਬੀਰ ਸਿੰਘ ਜੀ ਕਹਿੰਦੇ ਸਾਨੂੰ ਗੁਰੂ ਕਾ ਹੁਕਮ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਬਚਨ ਕੀਤਾ ਸੀ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹਾਂ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ, ਸਿਰ ਦੀਜੈ ਧਰਮ ਨਾ ਧਰ ਪਈਏ ਧਰਮ ਨਾ ਛੋੜੀਐ। ਬਾਬਾ ਬੀਰ ਸਿੰਘ ਜੀ ਨੇ ਇਨਕਾਰ ਕਰ ਦਿੱਤਾ। ਔਰ ਜਦੋਂ ਚੜ੍ਹ ਕੇ ਆਈਆਂ ਲਾਭ ਸਿੰਘ ਡੋਗਰੇ ਦੀਆਂ ਵੀਹ ਹਜ਼ਾਰ ਫੌਜਾਂ, ਬਾਬਾ ਜੀ ਨੂੰ ਆਣ ਕਰਕੇ ਇਹਨਾਂ ਪੰਥ ਪ੍ਰਸਤਾਂ ਨੇ ਬੇਨਤੀ ਕੀਤੀ, ਕਹਿਣ ਲੱਗੇ ਮਹਾਂਪੁਰਖੋ ਉਹ ਆ ਰਹੇ ਨੇ ਤੇ ਉਹਨਾਂ ਨੇ ਆਣ ਕੇ ਡੇਰੇ ਤੇ ਹਮਲਾ ਕਰਨਾ। ਰਤੋ ਕੇ ਹਰੀ ਕੇ ਜਿਹੜਾ ਪੱਤਨ ਹੈ ਉੱਥੇ ਉਸ ਵੇਲੇ ਬਾਬਾ ਜੀ ਦਾ ਡੇਰਾ ਲੱਗਾ ਹੋਇਆ ਸੀ, ਉਹਨਾਂ ਹਮਲਾ ਕਰਨਾ ਤੇ ਕੀ ਹੁਕਮ ਹੈ? ਯਾਦ ਰੱਖਿਓ, ਅੱਜ ਸਾਡੇ ਕੋਲ ਦੋ ਚਾਰ ਬਾਡੀਗਾਰਡ ਹੋਣ ਕਿਸੇ ਬੰਦੇ ਦੇ ਕੋਲ, ਉਹ ਉਹ ਚੌੜਾ ਹੋ ਕੇ ਤੁਰਦਾ ਹੈ। ਬਾਬਾ ਬੀਰ ਸਿੰਘ ਜੀ ਦੇ ਪਾਸ ਤਿੰਨ ਹਜ਼ਾਰ ਘੋੜ ਸਵਾਰ ਤੇ ਇੱਕ ਹਜ਼ਾਰ ਸ਼ਸਤਰਧਾਰੀ ਸਿੰਘ ਜਿਹੜੇ ਨੇ ਉਹ ਸਦਾ ਤਿਆਰ ਬਰ ਤਿਆਰ ਰਹਿੰਦੇ ਨੇ। ਪਰ ਨਿਮਰਤਾ ਵੇਖੋ, ਬਾਬਾ ਬੀਰ ਸਿੰਘ ਜੀ ਨੇ ਆਖਿਆ ਭਰਾਵਾਂ ਨੇ ਭਰਾਵਾਂ ਦੇ ਉੱਪਰ ਵਾਰ ਨਹੀਂ ਕਰਨਾ।
ਅਸਾਂ ਉਹਨਾਂ ਦੇ ਨਾਲ ਨਹੀਂ ਲੜਨਾ। ਬਾਬਾ ਫਰੀਦ ਜੀ ਦੇ ਕਿੰਨੇ ਪਿਆਰੇ ਬਚਨ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਜੇ ਬੁਰਾ ਕੋਈ ਕਰ ਰਿਹਾ ਤੇ ਉਹਦਾ ਜਵਾਬ ਬੁਰਿਆਈ ਦੇ ਵਿੱਚ ਦੇਣਾ, ਸਾਡਾ ਤੇ ਉਹਦੇ ਵਿੱਚ ਕੀ ਫਰਕ ਕੀ ਫਰਕ ਰਹਿ ਗਿਆ ਭਾਈ? ਜੇ ਅਸੀਂ ਥੱਪੜ ਦਾ ਜਵਾਬ ਥੱਪੜ ਵਿੱਚ ਦੇ ਰਹੇ, ਦੋਵਾਂ ਦੇ ਵਿੱਚ ਕੋਈ ਫਰਕ ਨਹੀਂ। ਪਰ ਸਾਧੂ ਉਹ ਹੈ ਜਿਹੜਾ ਆਪਣਾ ਸੁਭਾਅ ਨਹੀਂ ਛੱਡਦਾ, ਜਿਹੜਾ ਆਪਣਾ ਧਰਮ ਨਹੀਂ ਛੱਡਦਾ। ਲਾਲਾ ਧਨੀ ਰਾਮ ਚਾਤਰਕ ਨੇ ਆਖਿਆ, ਫਿਰ ਫਿਰ ਡੰਗ ਚਲਾਵੇ ਠੂਆਂ ਸਾਧੂ ਫੇਰ ਬਚਾਵੇ। ਕਿਸੇ ਆਖਿਆ ਤੂੰ ਮੂਰਖ ਹੈ ਮੂਲ ਬਾਜ ਨਾ ਆਵੇ। ਸਾਧੂ ਆਖਿਆ ਆਪੋ ਆਪਣਾ ਧਰਮ ਸਭ ਸੁਨੋ ਪਿਆਰਾ, ਉਹਦਾ ਧਰਮ ਦੁਖਾਣਾ ਹੈ ਤੇ ਮੇਰਾ ਭਲਾ ਸਿਖਾਵੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਏ। ਗੁਰਬਾਣੀ ਦੇ ਅਨੁਸਾਰ ਚੱਲਣ ਵਾਲੇ। ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਇਸ ਸਿਧਾਂਤ ਤੇ ਚੱਲ ਰਹੇ ਨੇ ਬਾਬਾ ਵੀਰ ਸਿੰਘ ਜੀ। ਫਿਰ ਕੀ ਹੁਕਮ ਹੈ ਮਹਾਂਪੁਰਖੋ? ਕਹਿਣ ਲੱਗੇ ਦੇਗਾਂ ਚੜਾਓ, ਪ੍ਰਸ਼ਾਦਾ ਤਿਆਰ ਕਰੋ। ਹੋਰ ਕੀ ਹੁਕਮ ਹੈ? ਪ੍ਰਸ਼ਾਦਾ ਤਿਆਰ ਕਰੋ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰੋ, ਸਾਡੇ ਭਰਾ ਆ ਰਹੇ ਨੇ। ਪਾਤਸ਼ਾਹ ਉਹ ਇੱਥੇ ਸਾਨੂੰ ਮਿਲਣ ਨਹੀਂ ਆ ਰਹੇ, ਸਾਡੇ ਨਾਲ ਲੜਨ ਆ ਰਹੇ ਨੇ। ਕਹਿਣ ਲੱਗੇ ਭਰਾਵਾਂ ਨਾਲ ਭਰਾ ਨਹੀਂ ਲੜਦੇ ਹੁੰਦੇ, ਸਾਨੂੰ ਤਾਂ ਗੁਰੂ ਦਾ ਹੁਕਮ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸਾਧੂ ਕਿਸੇ ਦੀ ਭੈੜੀ ਮੱਤ ਵੇਖ ਕੇ ਉਹਦੇ ਤੇ ਦਇਆ ਕਰਦਾ। ਦੁਨੀਆਦਾਰਾਂ ਦਾ ਤੇ ਰੱਬ ਦੇ ਪਿਆਰਿਆਂ ਦਾ ਇਹੀ ਫਰਕ ਹੈ। ਦੁਨੀਆਦਾਰ ਬੰਦਾ ਕੀਤੇ ਹੋਏ ਧੱਕੇ ਦਾ ਬਦਲਾ ਲੈਂਦਾ ਹੈ, ਮੈਂ ਇਹਨੂੰ ਸਬਕ ਸਿਖਾਵਾਂਗਾ। ਪਰ ਜਿਹੜਾ ਰੱਬ ਦਾ ਪਿਆਰਾ ਹੈ ਉਹ ਸਬਕ ਨਹੀਂ ਸਿਖਾਉਂਦਾ, ਉਹ ਭੈੜੀ ਮੱਤ ਵੇਖ ਕੇ ਦਇਆ ਕਰ ਦਿੰਦਾ। ਉਹ ਕਹਿੰਦਾ ਇਹਦੇ ਵੱਸ ਵਿੱਚ ਕੁਝ ਨਹੀਂ, ਜੇ ਇਹ ਆਪਣਾ ਸੁਭਾਅ ਭੈੜਾ ਨਹੀਂ ਛੱਡਦਾ ਤੇ ਸਾਧੂ ਆਪਣਾ ਭਲੇ ਦਾ ਸੁਭਾਅ ਕਿਉਂ ਛੱਡੇ? ਇਹੀ ਫਰਕ ਹੈ। ਬਾਬਾ ਵੀਰ ਸਿੰਘ ਜੀ ਨੇ ਹੁਕਮ ਕੀਤਾ, ਲੰਗਰ ਪ੍ਰਸ਼ਾਦਾ ਤਿਆਰ ਹੋਇਆ। ਦੁਨੀਆ ਦੀ ਪਹਿਲੀ ਘਟਨਾ ਹੈ, ਯਾਦ ਰੱਖਿਓ, ਸੁਕਰਾਤ ਨੇ ਜ਼ਹਿਰ ਦਾ ਪਿਆਲਾ ਪੀਤਾ, ਮਨਸੂਰ ਸੂਲੀ ਤੇ ਚੜਿਆ, ਹਜ਼ਰਤ ਈਸਾ ਸੂਲੀ ਤੇ ਚੜਿਆ, ਪਰ ਉਹਨਾਂ ਦੇ ਕੋਲ ਫੌਜਾਂ ਨਹੀਂ ਸਨ, ਉਹਨਾਂ ਕੋਲ ਸ਼ਸਤਰ ਨਹੀਂ ਸਨ, ਉਹਨਾਂ ਕੋਲ ਦੋ ਰਾਹ ਤੇ ਹੈ ਹੀ ਨਹੀਂ ਵੀ ਉਹ ਬਚ ਜਾਣ। ਉਹਨਾਂ ਨੂੰ ਅੱਗੇ ਮੌਤ ਹੀ ਦਿਸਦੀ ਪਈ ਹੈ। ਬਾਬਾ ਵੀਰ ਸਿੰਘ ਜੀ ਦੇ ਅੱਗੇ ਦੋ ਰਾਹ ਨੇ, ਸ਼ਸਤਰਧਾਰੀ ਫੌਜਾਂ ਕੋਲ ਨੇ, ਪਰ ਉਹਨਾਂ ਨੇ ਆਖਿਆ ਮੈਂ ਆਪਣਿਆਂ ਦੇ ਹੱਥੋਂ ਆਪਣਿਆਂ ਦਾ ਖੂਨ ਕਿੱਦਾਂ ਡੋਲ ਦਿਆਂ। ਅੱਜ ਸਿੱਖਣਾ ਚਾਹੀਦਾ ਹੈ ਕੌਮ ਨੂੰ।
ਅੱਜ ਪੰਥ ਪ੍ਰਸਤਾਂ ਨੂੰ ਸਿੱਖਣਾ ਚਾਹੀਦਾ ਹੈ, ਅਸੀਂ ਛੋਟੇ-ਛੋਟੇ ਮਫਾਦਾਂ ਤੇ ਸਵਾਰਥਾਂ ਦਾ ਕਰਕੇ ਪੰਥ ਦੇ ਵਿੱਚ ਵੰਡੀਆਂ ਨਾ ਪਾਈਏ। ਅਸੀਂ ਗੁਰੂ ਨੂੰ ਸਮਰਪਿਤ ਹੋਈਏ ਤੇ ਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਕਰੀਏ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਏ। ਛੋਟੇ-ਛੋਟੇ ਮਫਾਦਾਂ ਦਾ ਕਰਕੇ ਵੱਡੇ ਬਖੇੜੇ ਖੜੇ ਨਾ ਕਰੀਏ। ਅੱਜ ਯਾਦ ਰੱਖਿਓ, ਸਾਡੀ ਕੌਮ ਦੇ ਵਿੱਚ ਕਈ ਤਰ੍ਹਾਂ ਦੇ ਵਿਤਕਰੇ ਪੈ ਗਏ। ਉਹ ਕਿਸੇ ਵੀ ਤਰੀਕੇ ਦੇ ਹੋ ਸਕਦੇ, ਅਸੀਂ ਘਰੇ ਬਹਿ ਕੇ ਸੁਲਝਾ ਸਕਦੇ। ਜਦੋਂ ਦੁਸ਼ਮਣ ਨੇ ਵੇਖਿਆ ਇਹ ਆਪਣੇ ਝਗੜਿਆਂ ਵਿੱਚ ਫਸਿਆ ਹੋਇਆ ਹੈ, ਉਹਨੇ ਸਾਨੂੰ ਕਈ ਤਰ੍ਹਾਂ ਨਾਲ ਟਿਚਰਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅੱਜ ਵੱਖ-ਵੱਖ ਜਿਹੜੇ ਈਮੇਲਾਂ ਆ ਰਹੀਆਂ ਨੇ ਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਉਡਾ ਦਿੱਤਾ ਜਾਏਗਾ, ਖਤਮ ਕਰ ਦਿੱਤਾ ਜਾਏਗਾ। ਇਹ ਇੱਕ ਤਰ੍ਹਾਂ ਦੀ ਮਖੌਲ ਹੈ, ਟਿੱਚਰ ਹੈ। ਕਦੇ ਪਾਕਿਸਤਾਨ ਵਾਲੇ ਕਹਿੰਦੇ ਸਨ ਹਰਿਮੰਦਰ ਸਾਹਿਬ ਉਡਾ ਦਿੱਤਾ ਜਾਣਾ ਸੀ, ਅਸੀਂ ਬਚਾਇਆ। ਕਦੇ ਹਿੰਦੁਸਤਾਨ ਵਾਲੇ ਕਹਿੰਦੇ ਨੇ ਉਧਰੋਂ ਸਿੱਧੀਆਂ ਮਜੈਲਾਂ ਆਉਂਦੀਆਂ ਸੀ, ਅਸੀਂ ਬਚਾਏ। ਇਹ ਕਿਉਂ ਲਾਹਾ ਲਿਆ ਜਾ ਰਿਹਾ ਹੈ? ਇਹ ਸਾਜ਼ਿਸ਼ਾਂ ਉਦੋਂ ਘੜੀਆਂ ਜਾਂਦੀਆਂ ਨੇ ਜਦੋਂ ਅਸੀਂ ਇੱਕ ਦੂਜੇ ਨਾਲ ਮੁੱਠ ਭੇੜ ਹੋਣ ਲੱਗ ਪਏ ਨੇ। ਯਾਦ ਰੱਖਿਓ, ਇਹ ਉਹ ਅਸਥਾਨ ਹੈ ਜਿਸ ਬਾਰੇ ਗੁਰਦੇਵ ਨੇ ਆਖਿਆ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਵੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰਹਾ ਨਾਨਕ ਕਸਮਲ ਜਾਹੇ ਨਾਇ ਰਾਮਦਾਸ ਸਰ। ਇਹਦਾ ਕੁਝ ਨਹੀਂ ਵਿਗੜਨਾ। ਅਬਦਾਲੀ ਢਾਉਂਦਾ ਚਲਾ ਗਿਆ, ਨਾਦਰ ਢਾਉਂਦੇ ਚਲੇ ਗਏ, ਇੰਦਰਾ ਢਾਉਂਦੀ ਚਲੇ ਗਏ, ਪਰ ਯਾਦ ਰੱਖਿਓ ਢਾਉਣ ਵਾਲੇ ਚਲੇ ਗਏ, ਖਾਲਸੇ ਦਾ ਉਹ ਇਬਾਦਤ ਖਾਨਾ ਤਾਂ ਅੱਜ ਵੀ ਹੈ ਤੇ ਜੁਗਾਂ ਤੱਕ ਉਹ ਮੌਜੂਦ ਰਹੇਗਾ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹੋ, ਨਿਹਚਲ ਚੌਰ ਸ਼ਦ। ਜਿਸ ਅਕਾਲ ਤਖਤ ਦੀ ਸਿਰਜਣਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕੀਤੀ, ਮੀਰੀ ਪੀਰੀ ਦੇ ਮਾਲਕ ਨੇ, ਜਿੱਥੋਂ ਸੰਤ ਸਿਪਾਹੀ ਦਾ ਪੈਗਾਮ ਮਿਲਿਆ, ਭਾਲਾ ਤੇ ਮਾਲੇ ਨੂੰ ਮਾਲਾਂ ਨੂੰ ਇਕੱਠਿਆਂ ਕੀਤਾ। ਯਾਦ ਰੱਖਿਓ, ਉਹੀ ਸਿਧਾਂਤ ਬਾਬਾ ਬੀਰ ਸਿੰਘ ਜੀ ਅੱਗੇ ਲੈ ਕੇ ਚੱਲੇ। ਉਹ ਸਿਪਾਹੀ ਪੁਣਾ ਵੀ ਕਰਦੇ ਰਹੇ, ਫੌਜੀ ਵੀ ਉਹ ਚੜ੍ਹਦੀ ਕਲਾ ਦੇ ਨੇ। ਪਿਸ਼ੌਰ ਦੀ ਜੰਗ ਦੇ ਅੰਦਰ ਉਹਨਾਂ ਨੇ ਟੁੱਟੇ ਖੰਡੇ ਦੇ ਨਾਲ ਵੀ ਪਠਾਣਾਂ ਦੇ ਜਿਹੜੇ ਨੇ ਉਹ ਸਾਹ ਸੁਕਾ ਛੱਡੇ ਸੀ। ਤੇ ਜੇ ਅੱਜ ਸੰਤਤਾਈ ਦੀ ਗੱਲ ਆਈ ਤੇ ਅੱਤ ਹੱਦ ਬੰਨੇ ਜਿਹੜੇ ਨੇ ਉਹ ਮੁਕਾ ਦਿੱਤੇ। ਆਖਿਆ ਭਰਾਵਾਂ ਦੇ ਹੱਥੋਂ ਭਰਾ ਨਹੀਂ, ਸ਼ਹਾਦਤ ਦਾ ਜਾਮ ਪੀ ਗਏ। ਉਹਨਾਂ ਦਾ ਜਨਮ ਦਿਹਾੜਾ ਆਪ ਜੀ ਬੜੇ ਪ੍ਰੇਮ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਅਦਬ ਦੇ ਨਾਲ ਮਨਾ ਰਹੇ ਹੋ।
ਮਹਾਂਪੁਰਖ ਬਹਾਦਰ ਬਾਬਾ ਬਿਧੀ ਚੰਦ ਜੀ, ਤਿੰਨਾਂ ਦੀ ਅੰਸ ਬੰਸ ਬਾਰ੍ਹਵੇਂ ਜਾਨਸ਼ੀਨ ਸਨਮਾਨਯੋਗ ਬਾਬਾ ਅਵਤਾਰ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ ਬਾਬਾ ਚਰਨਜੀਤ ਸਿੰਘ ਜੀ ਬੇਅੰਤ ਸੇਵਾਵਾਂ ਨਿਭਾ ਰਹੇ ਨੇ, ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਸੋ ਆਈਆਂ ਹੋਈਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸ਼ੁਕਰਾਨਾ। ਬੇਅੰਤ ਸ਼ਖਸੀਅਤਾਂ ਬੈਠੀਆਂ ਹੋਈਆਂ ਨੇ, ਦੋਵੇਂ ਪਿੰਡ ਦੀਆਂ ਪੰਚਾਇਤਾਂ, ਸਰਪੰਚ ਸਰਦਾਰ ਬੋਹੜ ਸਿੰਘ, ਸਰਦਾਰ ਕਰਤਾਰ ਸਿੰਘ ਜੀ ਨੰਬਰਦਾਰ, ਇਸੇ ਤਰ੍ਹਾਂ ਜਥੇਦਾਰ ਹਰਪਾਲ ਸਿੰਘ ਜੀ, ਇਸੇ ਤਰ੍ਹਾਂ ਸਰਪੰਚ ਚਮਕੌਰ ਸਿੰਘ ਜੀ ਔਰ ਬੇਅੰਤ ਮੇਰੇ ਕੌਮ ਦੇ ਵਿਦਵਾਨ ਭਾਈ ਗੁਰਜੰਟ ਸਿੰਘ ਜੀ ਬੈਂਕਾ, ਜਿਹੜੇ ਉੱਚ ਕੋਟੀ ਦੇ ਕਵੀ ਨੇ, ਔਰ ਭਾਈ ਬਗੀਚਾ ਸਿੰਘ ਜੀ ਬਲੇਰ, ਜਿਹੜਾ ਮੇਰੇ ਪਿੰਡ ਦੀ ਸ਼ਾਨ ਨੇ, ਜਿਨ੍ਹਾਂ ਦੇ ਨਾਲ ਅੱਜ ਕੱਲ੍ਹ ਭਾਈ ਭਗਵੰਤ ਸਿੰਘ ਜੀ ਤੇ ਭਾਈ ਮੇਜਰ ਸਿੰਘ ਜੀ ਗਾਉਂਦੇ ਪਏ ਨੇ, ਜਿਨ੍ਹਾਂ ਨੇ ਕਦੇ ਕਿਸੇ ਸਮੇਂ ਦੇ ਵਿੱਚ ਆਪਣੀ ਆਵਾਜ਼ ਦੇ ਨਾਲ ਸਾਰੇ ਜਗਤ ਨੂੰ ਕੀਲਿਆ ਹੋਇਆ ਸੀ, ਉਹਨਾਂ ਨੇ ਆਪ ਜੀ ਦੇ ਦਰਸ਼ਨ ਕਰਨੇ ਨੇ। ਸੋ ਮੈਂ ਸਮੇਂ ਦੀ ਸੀਮਾ ਨੂੰ ਜਾਣਦੇ ਹੋਇਆਂ ਇੱਥੇ ਹੀ ਵਿਰਾਮ ਲਾਉਂਦਾ ਹਾਂ ਅਤੇ ਆਪ ਸਰਬੱਤ ਸੰਗਤ ਦੇ ਚਰਨਾਂ ਵਿੱਚ ਖਿਮਾ ਮੰਗਦਾ ਹਾਂ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ, ਆਈ ਹੋਈ ਸੰਗਤ ਦਾ ਕੋਟਾਨ ਕੋਟ ਧੰਨਵਾਦ। ਬੇਅੰਤ ਭੁੱਲਾਂ ਚੁੱਕਾਂ ਬਖਸ਼ ਦੇਣੀਆਂ ਜੀ। ਉਪਦੇਸ਼ ਗੁਰੂ ਦਾ ਜਾਣਦਿਆਂ ਆਪਣੇ ਹਿਰਦੇ ਵਿੱਚ ਵਸਾ ਲੈਣਾ। ਗੱਜ ਕੇ ਪਾਈਏ ਫਤਿਹ ਦੀ ਸਾਂਝ, ਬੁਲਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।